ਦੇ ਵੀ ਦੇਖਦਾ ਸੰਵਿਧਾਨ ਇਹ ਜਿਆ ਨਹੀਂ ਹੈਗਾ ਜਿੰਨਾ ਵਧੀਆ ਆ ਸੰਵਿਧਾਨ ਸਾਡੇ ਭਾਰਤ ਦਾ ਬਾਬਾ ਸਾਹਿਬ ਜੀ ਨੇ ਬਣਾਇਆ ਕਿਉਂਕਿ ਉਹਨਾਂ ਨੇ ਬਹੁਤ ਕਠਿਨਾਈਆਂ ਦਾ ਸਾਹਮਣਾ ਕੀਤਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਝੱਲੇ ਨੇ ਪਰ ਜਿਹੜੇ ਸਾਡੇ ਵਰਗੇ ਲੋਕ ਨੇ ਅੱਜ ਗਰੀਬ ਲੋਕ ਨੇ ਉਹਨਾਂ ਨੂੰ ਇਹ ਜਿਉਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੀ ਬਦੌਲਤ ਅੱਜ ਸੀ ਆਜ਼ਾਦੀ ਦੀ ਜ਼ਿੰਦਗੀ ਜਿਉ ਰਹੇ ਆ ਕੇਂਦਰ ਦੀ ਭਾਜਪਾ ਸਰਕਾਰ ਹੈ ਜਿਹੜੀ ਉਹ ਬਾਬਾ ਸਾਹਿਬ ਦੇ ਬਣਾਏ ਸੰਵਿਧਾਨ ਨੂੰ ਤੋੜਨਾ ਚਾਹੁੰਦੀ ਆ ਤੇ 2024 ਦੀਆਂ ਇਲੈਕਸ਼ਨ ਆ ਰਹੀਆਂ ਨੇ 24 ਦੇ ਵਿੱਚ ਤੁਸੀਂ ਉਹਨਾਂ ਨੂੰ ਮੂਹ ਤੋੜ ਨਾਲ ਜਵਾਬ ਦੇਣਾ ਤੇ ਬਾਬਾ ਸਾਹਿਬੀ ਦਾ ਜਿਹੜਾ ਸੰਵਿਧਾਨ ਆਪਣੇ ਬਚਾਉਣਾ ਕਿਉਂਕਿ ਤੁਸੀਂ ਆਪਣੀ ਵੋਟ ਦਾ ਸਨਾਰਾ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਕਰਨਾ ਤੇ ਭਾਈਪਾਣੀ ਚਾਹੁੰਦੀ ਕਿ ਆਮ ਜਿਹੜੇ ਲੋਕ ਨੇ ਦਲਿਤ ਲੋਕ ਨੇ ਉਹ ਤਰੱਕੀਆਂ ਕਰਨ ਤੇ ਉਹ ਇਸ ਸੰਵਿਧਾਨ ਨੂੰ ਤੋੜ ਕੇ ਪਹਿਲਾਂ ਦੀ ਤਰ੍ਹਾਂ ਜਿਹੜਾ ਸਮਰਥੀ ਦਾ ਜਿਹੜਾ ਆਪਣਾ ਕਾਨੂੰਨ ਲਾਗੂ ਕਰਨਾ ਚਾਹੁੰਦੇ ਨੇ ਜਾ ਇੰਡੀਆ ਗੱਠਜੋੜ ਬਣਿਆ ਉਹਦੀ ਸਪੋਰਟ ਕਰੋ ਪੰਜਾਬ ਦੇ ਚਾਂਮ ਅਧੀਨ ਪਾਰਟਿਸਪੇਟ ਕਰੋ ਤਾਂ ਜੋ ਬਾਬਾ ਸਾਹਿਬ ਦੇ ਜਿਹੜੇ ਸੱਤੇ ਹੱਕ ਨੇ ਤੇ ਉਹਨਾਂ ਦਾ ਜਿਹੜਾ ਬਣਾਇਆ ਸਭਿਧਾਨਾ ਉਹਨੂੰ ਬਚਾ ਕੇ ਰੱਖਿਆ ਜਾ ਸਕੇ ਜਦੋਂ ਸਰਕਾਰ ਰਹੀ ਹੈ ਨਾ ਉਹ ਉਹਨਾਂ ਦੀ ਪੰਜਾਬ ਚ ਆਉ ਯਾਤਰਾ ਦੀ ਪਰਿਵਾਰ ਬਚਾਓ ਯਾਤਰਾ ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਟੰਬਰ ਸੀਗਾ ਉਹ ਦਾ ਬਹੁਤ ਵੱਲੋਂ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਵਿੱਚ ਚੱਲਦਾ ਰਿਹਾ ਜਦੋਂ ਕਿ ਵਰਕਰ ਪੂਰੀ ਤਰ੍ਹਾਂ ਫਿਸਦੇ ਰਹੇ ਨੇ ਤੇ ਉਹਨਾਂ ਦਾ ਹੁਣ ਪਰਿਵਾਰ ਦੀ ਜਿਹੜੇ ਖਤਰੇ ਦੇ ਵਿੱਚ ਪਈਆ ਹੋਦ ਉਹਨੂੰ ਬਚਾਉਣ ਲਈ ਜਿਹੜੀ ਯਾਤਰਾ ਕਰ ਰਹੇ ਨੇ ਆਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੀ ਪਹਿਲ ਕਦਮੀ ਕਰੀ ਆ ਕਿਉਂਕਿ ਸੜਕੀ ਹਾਦਸਿਆਂ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਚਲੀ ਜਾਂਦੀ ਸੀ ਉਹਨਾਂ ਨੂੰ ਬਚਾਉਣ ਲਈ ਜਿਹੜੀ ਸੜਕ ਸੁਰੱਖਿਆ ਬੋਸਾ ਉਹ ਸਹਾਇ ਹੋ ਰਹੀ ਆ ਬਿਜਲੀ ਦੇ ਬਿੱਲ ਨਹੀਂ ਉਹ 90% ਘਰਾਂ ਦੇ ਜ਼ੀਰੋ ਆ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਸੁੱਖ ਸੁਹੂਲਤਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਅੱਜ ਮੈਂ ਸਮੂਹ ਤੇ ਦੇਸ਼ ਵਾਸੀਆਂ ਨੂੰ ਆ ਭਾਰਤੀ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦੇ ਅੱਜ ਜਨਮ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਕਿਉਂਕਿ ਉਹਨਾਂ ਨੇ ਦੱਬੇ ਕੁਚਲੇ ਲੋਕਾਂ ਦੇ ਜਿਹੜਾ ਹੱਕ ਦੇ ਕੇ ਜਿਹੜਾ ਇਸ ਦੁਨੀਆ ਦੇ ਵਿੱਚ ਜਿਉਣ ਦਾ ਜਿਹੜਾ ਤਰੀਕਾ ਦੱਸਦੇ ਉਹਨਾਂ ਦੇ ਹੱਕ ਤੋਂ ਬਾਈ ਤੇ ਨਾਲ ਹੀ ਜੇਕਰ ਉਹ ਸਾਨੂੰ ਕਾਨੂੰਨ ਦੇ ਵਿੱਚ ਸੰਵਿਧਾਨਕ ਤੌਰ ਤੇ ਹੱਕ ਨਾਲ ਦਿੰਦੇ ਤਾਂ ਅੱਜ ਜਿਹੜੇ ਦਲਿਤ ਲੋਕ ਸੀ ਦੱਬੇ ਕੁਚਲੇ ਲੋਕ ਸੀ ਉਹਨਾਂ ਦੇ ਨਾਲ ਪਹਿਲਾਂ ਕਿੰਨਾ ਅਤਿਆਚਾਰ ਹੁੰਦਾ ਸੀ ਉਹਨਾਂ ਦੇ ਨਾਲ ਕਿੰਨੇ ਆਪਣਾ ਵਿਤਕਰਾ ਹੋ ਰਿਹਾ ਸੀਗਾ ਉਹ ਅੱਜ ਹੁਣ ਅਸੀਂ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਆ ਜਿਹੜੀ ਦਲਿਤ ਸਮਾਜ ਤੇ ਆ ਤੇ ਬਾਕੀ ਉਹਨਾਂ ਨੇ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਹਰ ਇੱਕ ਨਾਗਰਿਕ ਨੂੰ ਜਿਹੜੇ ਭਾਰਤ ਦੇ ਨਾਗਰਿਕ ਨੇ ਉਹਨਾਂ ਨੂੰ ਜਿਹੜੇ ਬਣਦੇ ਹੱਕ ਦਿੱਤੇ ਨੇ ਕਿਉਂਕਿ ਪੂਰੇ ਦੇਸ਼ਾਂ ਦੇ ਵਿੱਚ ਤੁਸੀਂ ਦੇਖ ਲਓ ਕਿਸੇ ਵੀ ਦੇਸ਼ ਦਾ ਸੰਵਿਧਾਨ ਇਹ ਜਿਆ ਨਹੀਂ ਹੈਗਾ ਜਿੰਨਾ ਵਧੀਆ ਆ ਸੰਵਿਧਾਨ ਸਾਡੇ ਭਾਰਤ ਦਾ ਬਾਬਾ ਸਾਹਿਬ ਜੀ ਨੇ ਬਣਾਇਆ ਕਿਉਂਕਿ ਉਹਨਾਂ ਨੇ ਬਹੁਤ ਕਠਿਨਾਈਆਂ ਦਾ ਸਾਹਮਣਾ ਕੀਤਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਝੱਲੇ ਨੇ ਪਰ ਜਿਹੜੇ ਸਾਡੇ ਵਰਗੇ ਲੋਕ ਨੇ ਆ ਗਰੀਬ ਲੋਕ ਨੇ ਉਹਨਾਂ ਨੂੰ ਇਹ ਜਿਉਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦੀ ਜ਼ਿੰਦਗੀ ਜਿਉ ਰਹੇ ਹਾਂ ਤੇ ਮੈਂ ਅੱਜ ਦੇ ਦਿਨ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦਾ ਤੇ ਨਾਲ ਹੀ ਬੇਨਤੀ ਵੀ ਕਰਦਾ ਕਿ ਕੇਂਦਰ ਦੀ ਭਾਜਪਾ ਸਰਕਾਰ ਹੈ ਜਿਹੜੀ ਉਹ ਬਾਬਾ ਸਾਹਿਬ ਦੇ ਬਣਾਏ ਸਵਿਧਾਨ ਨੂੰ ਤੋੜਨਾ ਚਾਹੁੰਦੀ ਆ ਤੇ 2024 ਦੀਆਂ ਇਲੈਕਸ਼ਨ ਆ ਰਹੀਆਂ ਨੇ 24 ਦੇ ਵਿੱਚ ਤੁਸੀਂ ਉਹਨਾਂ ਨੂੰ ਮੂੰਹ ਤੋੜ ਨਾਲ ਜਵਾਬ ਦੇਣਾ ਤੇ ਬਾਬਾ ਸਾਹਿਬ ਦੇ ਜਿਹੜਾ ਸਵਿਧਾਨ ਪਾਣੇ ਬਚਾਉਣਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਕਰਨਾ ਤੇ ਭਾਈਪਾਣੀ ਚਾਹੁੰਦੀ ਕਿ ਆਮ ਜਿਹੜੇ ਲੋਕ ਨੇ ਦਲਿਤ ਲੋਕ ਨੇ ਉਹ ਤਰੱਕੀਆਂ ਕਰਨ ਤੇ ਉਹ ਇਸ ਸਵਿਧਾਨ ਨੂੰ ਤੋੜ ਕੇ ਪਹਿਲਾਂ ਦੀ ਤਰ੍ਹਾਂ ਜਿਹੜਾ ਸਮਰੱਥੀ ਦਾ ਜਿਹੜਾ ਆਪਣੇ ਕਾਨੂੰਨ ਲਾਗੂ ਕਰਨਾ ਚਾਹੁੰਦੇ ਨੇ ਤੇ ਮੇਰੇ ਸਮੂਹੇ ਦੇਸ਼ ਵਾਸੀਆਂ ਨੂੰ ਬੇਨਤੀ ਆ ਕਿ ਤੁਸੀਂ ਆਪਣੀ ਜਿਹੜੀ ਵੋਟ ਆ ਉਹਦਾ ਇਸਤੇਮਾਲ ਵੀ ਸੋ ਸਮਝ ਕੇ ਕਰਿਓ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਪੰਜਾਬ ਦੇ ਵਿੱਚ ਆਪਾਂ ਆਮ ਆਦੀ ਪਾਰਟੀ ਦੀ ਸਪੋਰਟ ਕਰਦੀਆਂ ਤੇ ਤੁਹਾਨੂੰ ਸਾਰੇ ਨੂੰ ਅੱਜ ਦੇ ਦਿੰਦੀਆਂ ਲੱਖ ਲੱਖ ਤਾਈਂ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਜਿਹੜਾ ਬਾਬਾ ਸਾਹਿਬ ਜੀ ਸੋਚ ਆ ਸਿੱਖਿਆ ਜਿਹਨ ਸਰਦਾਰ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਡਾਕਟਰ ਵੀਰਾਓ ਮੈਡੀਕਲ ਜੀ ਦੀ ਜਿਹੜੀ ਸੋਚ ਆ ਉਸ ਨੂੰ ਲੈ ਕੇ ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਤੇ ਪੰਜਾਬ ਦੇ ਵਿੱਚ ਭਗਵੰਤ ਮਾਨੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਤੁਸੀਂ ਦੇਖੋ ਪਹਿਲੀਆਂ ਸਰਕਾਰਾਂ ਦੇ ਵਿੱਚ ਅੱਜ ਤੱਕ ਜਦੋਂ ਵੀ ਕਿਤੇ ਦਫ਼ਤਰਾਂ ਵਿੱਚ ਜਾਂਦੇ ਸੀ ਤਾਂ ਮੁੱਖ ਮੰਤਰੀ ਦੀ ਫੋਟੋ ਲੱਗੀ ਹੁੰਦੀ ਕਿਸੇ ਵੀ ਦਫ਼ਤਰ ਦੇ ਸਬੰਧਤ ਜਿਹੜਾ ਮੈਂ ਮੈਕਮਨੇ ਦਾ ਮੰਤਰੀ ਹੁੰਦਾ ਸੀਗਾ ਇਹਨਾਂ ਨੇ ਅੱਜ ਤੱਕ ਸਾਡੇ ਆਪਣੇ ਸ੍ਰੀ ਦਾਇਨ ਸਰਦਾਰ ਭਗਤ ਸਿੰਘ ਜੀ ਤੇ ਬਾਬਾ ਸਾਹਿਬ ਜੀ ਦੇ ਕਦੇ ਵੀ ਫੋਟੋਆਂ ਨਹੀਂ ਲਾਈਆਂ ਜਦੋਂ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਆਈ ਪੰਜਾਬ ਦੇ ਵਿੱਚ ਸਰਕਾਰ ਆਈ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਕਿਸੇ ਵੀ ਦਫ਼ਤਰ ਦੇ ਵਿੱਚ ਸਾਡੇ ਮੁੱਖ ਮੰਤਰੀ ਦੀ ਫੋਟੋ ਨਹੀਂ ਦਿਖੂਗੀ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੀ ਆਪਣੇ ਸ੍ਰੀ ਦਾਇਨ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਡਾਕਟਰ ਭਿੰਦਾ ਉਹ ਮੰਤਰੀ ਜਿਹਦਾ ਫੋਟੋਆਂ ਲਾਈਆਂ ਨੇ ਤੇ ਉਹਨਾਂ ਦੇ ਜਿਹੜੇ ਆਪਣੇ ਬਣਾਏ ਕਾਨੂੰਨ ਨੇ ਉਹਨਾਂ ਹੀ ਰੱਖਿਆ ਕਰ ਰਿਆ ਤੇ ਉਹਨਾਂ ਦੇ ਆਧਾਰ ਤੇ ਅਸੀਂ ਜਿਹੜੇ ਲੋਕਾਂ ਨੂੰ ਉਹਨਾਂ ਦੀਆਂ ਆਸਵਧਾਵਾਂ ਨੇ ਉਹਦੇ ਇਹਨਾਂ ਸਰਕਾਰ ਕੰਚਨ ਜਨਤਾ ਨੂੰ ਅੰਕੁਰ ਰਜੀਪੀ ਆ ਦੇਖੋ ਜੀ ਅੱਜ ਸਾਨੂੰ ਜਿਹੜਾ ਬਾਬਾ ਸਾਹਿਬ ਦੇ ਇਹਦਾ ਬਣਾਇਆ ਸੁਵਿਧਾਨ ਆ ਉਹ ਤੇ ਪਹਿਰਾ ਦੇਣ ਦੀ ਲੋੜ ਆ ਸੱਚੀ ਦੇਸ਼ ਵਾਸੀਆਂ ਨੂੰ ਕਿਉਂਕਿ ਮੋਦੀ ਸਰਕਾਰ ਆ ਜਿਹੜੀ ਉਸ ਸੁਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੀ ਆ ਜਿਹਦੇ ਵਿੱਚ ਹਰ ਇੱਕ ਭਾਰਤੀ ਨੂੰ ਜਿਹੜੇ ਆਪਣੇ ਬਣਦੇ ਹੱਕ ਦਿੱਤੇ ਗਏ ਨੇ ਤੇ ਉਹਦੇ ਤਹਿਤ ਕਾਨੂੰਨ ਬਣਾਇਆ ਗਿਆ ਪਰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਮੋਦੀ ਸਰਕਾਰ ਅਜਿਹਾ ਕਰੇ ਮੇਰੀ ਸਭ ਤੇ ਦੇਸ਼ ਵਾਸੀ ਨੂੰ ਬੇਨਤੀ ਆ ਕਿ ਅੱਜ ਦਿਨ ਤੇ ਆਪ ਪ੍ਰਣ ਕਰੀਏ ਕਿ ਆ ਭਾਰਤੀ ਜਨਤਾ ਪਾਰਟੀ ਜਿਹੜੀ ਭਾਜਪਾ ਉਹ ਸਾਡੇ ਕਾਨੂੰਨ ਦੇ ਨਾਲ ਉਹਦੀ ਸਰਕਾਰ ਸੇਡ ਸੇਡ ਕਰੀ ਆ ਉਹਨੂੰ ਰੋਕਣਾ ਅਸੀਂ ਤੇ ਨਾਲ ਹੀ ਤੇ ਜਿਹੜਾ ਇੰਡੀਆ ਗੱਠਜੋੜ ਬਣਿਆ ਉਹਦੀ ਸਪੋਰਟ ਕਰੋ ਪੰਜਾਬ ਦੀ ਚਾਹਮਾ ਦੀ ਪਾਰਟੀ ਸਪੋਰਟ ਕਰੋ ਤਾਂ ਜੋ ਬਾਬਾ ਸਾਹਿਬ ਨੂੰ ਜਿਹੜੇ ਸੱਤੇ ਹੱਕ ਨੇ ਉਹਨਾਂ ਦਾ ਜਿਹੜਾ ਬਣਾਇਆ ਸੁਵਿਧਾਨਾ ਉਹ ਮੁਕ ਜਾ ਕੇ ਰੱਖਿਆ ਗਿਆ ਸੀ। ਬਾਕੀ ਦੇ ਸਾਸੂ ਕੋਈ ਨਹੀਂ ਉਹ ਵੀ ਇਹਦੀ ਬਾਕੀ ਕਾਂਗਰਸ ਨੇ ਇਹੇ ਪਾਲ ਚੱਲਦੀ ਸਰਕਾਰਾਂ ਰਹੀਆਂ ਨੇ ਉਹ ਉਹਨਾਂ ਦੀ ਪੰਜਾਬ ਚ ਆਓ ਯਾਤਰਾ ਨਹੀਂ ਪਰਿਵਾਰ ਚ ਆਓ ਯਾਤਰਾ ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਟੰਬਰ ਸੀਗਾ ਉਹ ਉਹਦਾ ਬੋਲਬਾਲਾ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਵਿੱਚ ਚੱਲਦਾ ਰਿਹਾ ਜਦੋਂ ਕਿ ਵਰਕਰ ਪੂਰੀ ਤਰ੍ਹਾਂ ਫਿਸਦੇ ਰਹੇ ਨੇ ਤੇ ਉਹਨਾਂ ਦਾ ਹੁਣ ਪਰਿਵਾਰ ਦੀ ਜਿਹੜੇ ਖਤਰੇ ਦੇ ਵਿੱਚ ਪਈ ਜਾ ਹੋਦ ਉਹਨੂੰ ਬਚਾਉਣ ਲਈ ਜਿਹੜੀ ਯਾਤਰਾ ਕਰ ਰਹੇ ਨੇ ਪੰਜਾਬ ਦੇ ਲੋਕ ਦੇਸ਼ ਦੇ ਲੋਕ ਜਾਉਂਨੇ ਕਿ ਆਮ ਆਦੀ ਪਾਰਟੀ ਸਰਕਾਰ ਦਿੱਲੀ ਦੇ ਵਿੱਚ ਕਿੰਨੇ ਵਧੀਆ ਕੰਮ ਕਰ ਰਹੀ ਆ ਪੰਜਾਬ ਦੇ ਵਿੱਚ ਕੰਮ ਕਰਿਆ ਉਹਨਾਂ ਕੋਲੇ ਕਿ ਹੁਣ ਹੋਰ ਮੁੱਦਾ ਨਹੀਂ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਵੀ ਦੇਖੋ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਕੀਤਾ ਸਿਹਤ ਸਭਾਵਾਂ ਦੇ ਵਿੱਚ ਵੱਡਾ ਸੁਧਾਰ ਕੀਤਾ ਸੜਕ ਸੁਰੱਖਿਆ ਫੋਰਸ ਅਜੇ ਤੱਕ ਕਿਸੇ ਵੀ ਦੇ ਆ ਆਪਣੇ ਭਾਰਤ ਦੇ ਵਿੱਚ ਕਿਸੇ ਵੀ ਰਾਜ ਦੇ ਵਿੱਚ ਲਾਗੂ ਨਹੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੀ ਪਹਿਲ ਕਦਮੀ ਕੀਤੀ ਆ ਕਿਉਂਕਿ ਸੜਕੀ ਹਾਦਸਿਆਂ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਚਲੀ ਗਈਆਂ ਸੀ ਉਹਨਾਂ ਨੂੰ ਬਚਾਉਣ ਲਈ ਜਿਹੜੀ ਸੜਕ ਸੁਰੱਖਿਆ ਫੋਰਸ ਆ ਉਹ ਸਾਈ ਹੋ ਰਹੀ ਆ ਬਿਜਲੀ ਦੇ ਵੱਲ ਨਹੀਂ 90% ਕਰਾ ਦੇ ਜੀਰੋ ਆ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਸੁਵਿਧਾਾਂ ਹੈਗੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ। ਇਹ ਦੇਖੋ ਹੋਰ ਉਹਨਾਂ ਦਾ ਕੋਈ ਵਾਸ ਨਹੀਂ ਚੱਲਦਾ ਨਾ। ਉਹਨਾਂ ਨੂੰ ਪਤਾ ਵੀ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਅੱਜ ਪੂਰੇ ਦੇਸ਼ ਦੇ ਵਿੱਚ ਲਹਿਰ ਹੈ ਉਹਨਾਂ ਨੇ ਸਾਡੇ ਮਾਣਯੋਗ ਮੁੱਖ ਮੰਤਰੀ ਦੇ ਪਾਰਟੀ ਸੁਪਰੀਮੋ ਅਸਲੀ ਅਰਵਿੰਦ ਕੇਜਰੀ ਨੂੰ ਫੜ ਕੇ ਕੇਜਰੀ ਵਾਲੀ ਨੂੰ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਬੰਦੇ ਸੀ ਇਹ ਨਹੀਂ ਕਰਿਆ ਕਿ ਉਹ ਆ ਦੇਸ਼ ਦੇ ਵਿੱਚ ਅੱਜ ਪੂਰੇ ਦੇਸ਼ ਦੇ ਵਿੱਚ ਆਮਾਦੀ ਪਾਰਟੀ ਜਿਹੜੀ ਲਹਿਰ ਆ ਉਸ ਨੂੰ ਰੋਕਣ ਲਈ ਤੇ ਇੰਡੀਆ ਗੱਠਜੋੜ ਦੀ ਲਹਿਰ ਆ ਉਸ ਨੂੰ ਰੋਕਣ ਦੇ ਲਈ ਮੋਦੀ ਤੇ ਭਾਜਪਾ ਕੋਲ ਹੁਣ ਕੋਈ ਚਾਰਾ ਨਹੀਂ ਕਿੱਲਿਆ ਇਸ ਕਰਕੇ ਉਹ ਸਾਡੇ ਆ ਲੀਡਰਾਂ ਨੂੰ ਤੰਗ ਕਰ ਰਹੇ ਨੇ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਤੰਗ ਕਰ ਰਹੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਜੇ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਅਸਾਂ ਨੂੰ ਦੇਖਣੇ ਪੈਣਗੇ ਸੀ ਬਾਬਾ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕਿ ਦੱਸ ਚੱਲੇ ਕਿ ਕਿਹੜੀਆਂ ਕਰਨਾੀਆਂ ਦਾ ਆ ਪਰਵਾਨਾ ਸੋਚਿਆ ਕਿ ਵਾ ਆਪਣੇ ਸਮਾਜ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁੱਖਾਂ ਦੇ ਵਿੱਚ ਨਹੀਂ ਦੇਖਣਾ ਚਾਹੁੰਦਾ ਇਹਨਾਂ ਕਠਿਨਾਈਆਂ ਦੇ ਵਿੱਚ ਨਹੀਂ ਦੇਖਣਾ ਚਾਹੁੰਦਾ ਤਾਂ ਉਹਨਾਂ ਨੇ ਇੱਕ ਸੰਵਿਧਾਨ ਦੀ ਜਿਹੜਾ ਭਾਰਤੀ ਸੰਵਿਧਾਨਾਂ ਦੇ ਰਚਨਾ ਕਰਕੇ ਬਹੁਤ ਜਿਹੜੇ ਹੱਕ ਨੇ ਹਰ ਇੱਕ ਵਾਗ ਨੂੰ ਦਿੱਤੇ ਉਹਨਾਂ ਨੇ ਕਦੇ ਦਿੱਸਤ ਲੋਕਾਂ ਦੀ ਉਹਨੇ ਹਰ ਇੱਕ ਵਾਗ ਨੂੰ ਹਾਇਕ ਵਾਚਾ ਇਹਦੇ ਦੇ ਇਸਾਬਰ ਕਰਿਆ